ਇਹ ਦੁਕਾਨ ਦਕੂਨ ਵੀ, ਇਹ ਘਰ 'ਚ ਰਹਿੰਦੇ ਆ ਕੋਈ। ਇਹਦਾ ਮੇਨ ਗੇਟ ਵੀ ਹੋਊਗਾ, ਹਨਾ। ਆ ਜਾਓ ਭਾਈ, ਨਾਲ ਨਾਲ ਆ ਜਾਓ ਜਲਦੀ। ਇਹ ਉੱਥੇ ਪਹੁੰਚਣਾ ਆਪਾਂ। ਉਹਨਾਂ ਤਾਂ ਕਾਹਦਾ ਆਪਾਂ ਕਹਿ ਸਕਦੇ ਆ। ਆ ਦੇਖੋ, ਇਹ ਪਿੰਡ ਆ। ਜਿਹੜੀ ਜ਼ੀਰੋ ਲਾਈਨ ਦੀ ਤਾਰ ਹੁੰਦੀ ਆ, border ਫੈਂਸਿੰਗ, ਉਹ ਇਸ ਪਿੰਡ ਦੇ ਬਿਲਕੁਲ ਜਮਾਂ ਵਿੱਚ ਦੀ ਜਿਹੜੀ ਆ ਉਹ ਦਿਖਾਈ ਦਊਗੀ। ਉਹ ਵੀ ਆਪਾਂ ਦੇਖਦੇ ਆ। ਆਹ ਰੇਹੜੀ ਲਈ ਜਾਂਦੇ ਬਾਈ, ਪੱਠੇ ਪੁੱਠੇ ਲੈਣ ਜਾਂਦੇ ਹੋਊਗੇ, ਹਨਾ। ਆਹ ਦੇਖ, ਇੱਥੇ ਵੀ ਘਰ ਸੀਗਾ, ਇੱਟਾਂ ਉੱਟਾਂ ਲੱਗੀਆਂ। ਇੱਧਰ ਆ ਦੇਖੋ ਕਿੱਡਾ ਵੱਡਾ ਬੰਨ੍ਹ ਆ, ਹਨਾ। ਤੇ ਐਸ ਸਾਈਡ ਤੇ ਡਰੇਨ ਆ, ਐਸ ਸਾਈਡ ਤੇ ਪਾਣੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਜਿਹੜੇ ਵੀ ਮੇਰੇ ਯਾਰ ਦੋਸਤ ਭੈਣ ਭਾਈ ਇਸ ਵੀਡੀਓ ਨੂੰ ਦੇਖ ਰਹੇ ਹੋ, ਤੁਹਾਨੂੰ ਅੱਜ ਨਾ ਮਤਲਬ border ਏਰੀਏ ਦੇ ਉਹ ਪਿੰਡ ਦਿਖਾਉਣੇ ਆ ਜਿਹੜੇ ਅਸੀਂ ਕਦੇ ਨਹੀਂ ਦੇਖੇ, ਸ਼ਾਇਦ ਤੁਸੀਂ ਵੀ ਨਾ ਦੇਖੇ ਹੋਣਗੇ, ਕਿਉਂਕਿ ਕਈ ਮੇਰੇ ਭਾਈ ਬਾਹਰ ਰਹਿੰਦੇ ਆ, ਕਈ ਦੂਰ ਰਹਿੰਦੇ ਆ, ਹਨਾ, ਚੰਡੀਗੜ੍ਹ ਤੱਕ ਜਾਂ ਦੂਰ ਤੱਕ, ਉਹ ਇਹਨਾਂ ਪਿੰਡਾਂ 'ਚ ਆਏ ਨਹੀਂ ਹੈਗੇ ਤੇ ਆਪਾਂ ਉਹ ਪਿੰਡ ਦੇਖਣੇ ਆ। ਦੂਸਰਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਦੋਂ ਆਪਾਂ ਵੀਡੀਓ ਦੇਖਦੇ ਨਾ, ਰਾਈਟ ਸਾਈਡ ਤੇ ਇੱਕ ਬਟਨ ਆ, ਉਹ ਤੁਸੀਂ ਛੋਟਾ ਜਿਹਾ ਬਟਨ ਆ, ਤੁਸੀਂ ਦਬਾ ਦਿਓ ਤੇ ਉਹਦੇ ਨਾਲ ਇਹ ਆ ਕਿ ਮਤਲਬ ਹੌਸਲਾ ਜਿਹੜਾ ਨਾ ਇੱਥੋਂ ਇੰਨਾ ਹੋ ਜਾਂਦਾ ਬੰਦੇ ਦਾ, ਹਨਾ। ਤੇ ਦੂਸਰਾ, ਮੇਰਾ ਰੱਬ ਕਰੇ ਤੁਸੀਂ ਹਮੇਸ਼ਾ ਤੰਦਰੁਸਤ ਰਹੋ, ਕਿਉਂਕਿ ਜਿਹੜੀ ਤੰਦਰੁਸਤੀ ਆ ਨਾ, ਸਿਹਤ ਆ, ਇਹ ਪੂਰੀ ਦੁਨੀਆ 'ਚ ਕੀ ਮਤਲਬ ਜਦੋਂ ਤੱਕ ਆਪਾਂ ਜਿਉਂਦੇ ਆ, ਸਭ ਤੋਂ ਵੱਡੀ ਚੀਜ਼ ਇਹ ਆ। ਤੇ ਰੱਬ ਕਰੇ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਤੇ ਅੱਜ ਆਪਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਆਪਾਂ ਦੇਖਦੇ ਆ, ਠੀਕ ਆ, ਆ ਜਾਓ। ਖੇਮਕਰਨ ਏਰੀਏ 'ਚ ਆ ਦੇਖੋ, ਇਹੋ ਜਿਹੇ ਬੰਕਰ ਖੇਤਾਂ 'ਚ ਬਣੇ ਆ, ਕਿਉਂਕਿ ਜਦੋਂ 1965 ਦੇ ਵਿੱਚ ਜਾਂ ਬਾਅਦ 'ਚ 1971 'ਚ ਜੰਗਾਂ ਹੋਈਆਂ ਨਾ, ਤਾਂ ਇਹ ਏਰੀਆ ਜਿਹੜਾ ਕਿਉਂਕਿ border ਤੇ ਹੋਣ ਕਰਕੇ ਸਭ ਤੋਂ ਜ਼ਿਆਦਾ ਜਿਹੜਾ ਪ੍ਰਭਾਵ ਇੱਥੇ ਹੀ ਪਿਆ, ਇੱਥੇ ਹੀ ਨੁਕਸਾਨ ਹੋਇਆ। ਇੱਥੋਂ ਦੇ ਜ਼ਿਆਦੇ ਬੰਦੇ, ਜ਼ਿਆਦੀ ਫੌਜ ਇੱਥੇ ਹੀ ਜਿਹੜੀ ਆ ਸ਼ਹੀਦ ਹੋਈ। ਆਹ ਦੇਖੋ, ਇਹ border ਨੂੰ ਜਾਂਦਾ ਇਹ ਰਸਤਾ, ਆਪਾਂ ਦੇਖਦੇ ਆਂ। ਆਹ ਸੜਕ ਦੇ ਉੱਤੇ ਹੀ ਆ ਗੁਰੂ ਘਰ ਬਣਿਆ ਇੱਕ, ਹਨਾ। ਇੱਧਰ ਨਾਲ ਹੀ ਸ਼ਮਸ਼ਾਨ ਘਾਟ ਆ ਤੇ ਆਹ ਨਾਲ ਗੁਰੂ ਘਰ ਬਣਿਆ। ਇਹ ਹੁਣ ਆਹ ਕਿਹੜਾ ਰਸਤਾ? ਆਹ ਮੇਨ ਰੋਡ ਆ ਗਿਆ ਯਾਰ, ਆਪਾਂ ਮੇਨ ਰੋਡ ਕਿਹੜੇ ਤੇ ਚੜ੍ਹ ਗਏ ਇਹ? ਆਹ ਵਧੀਆ ਰੋਡ ਆ ਗਿਆ। ਇਹ border ਏਰੀਏ ਦਾ ਪਿੰਡ, ਮਤਲਬ ਪਿੰਡ ਹੀ ਆ ਸਾਰੇ। ਇਹ ਹੈਗਾ ਏਰੀਆ ਖੇਮਕਰਨ ਏਰੀਆ, ਮਤਲਬ ਇਹ ਖੇਮਕਰਨ ਦਾ ਏਰੀਆ, ਕਿਉਂਕਿ ਖੇਮਕਰਨ ਇੱਥੋਂ 10 ਕੁ ਕਿਲੋਮੀਟਰ ਹੋਊਗਾ, ਆਸਨਾ ਤੋਂ 5-6 ਕਿਲੋਮੀਟਰ ਸੀਗਾ।
ایہہ ایریے دے وچ جیہڑا نا جنگاں ہوئیاں، پہلاں ونڈ ہوئی، اودوں سارا ایہہ ایریا جیہڑا مطلب برباد ہو گیا، آپاں کہہ سکدے ہاں نا۔ اس توں بعد لڑائیاں ہو گئیاں پاکستان دے نال، تاں اودوں تہس نہس ہو گیا سارا کجھ۔ ایہہ لوک جیہڑے آ بہت سارے ایہہ پنڈ چھڈ کے جیہڑے تے اپنے punjab ਦੇ دوجے ایریے چ چلے گئے، چاہے سستیاں زمیناں ویچ گئے، چاہے اوویں، کیونکہ مرن نالوں تاں چنگا سی نا چھڈ کے جانا۔ بہت سارے گھر، مطلب لوک بے گھر ہو گئے۔ تے ہن کتے نہ کتے جا کے شانتی آ، ودھیا لوک رہندے آ، تاں اوہ وی اپنا رہن سہن جیہڑا ایہہ دیکھنا۔ ایہہ پنڈ آپاں انٹر ہو گئے، ایہہ ہیگا کلنجر اتاڑ۔ آصل اتاڑ توں اگلا پنڈ آ ایہہ۔ جدوں آپاں سرحد دی سائیڈ نوں جاندے آں نا، border تے جاندے آں، تاں رستے 'ਚ پنڈ آؤندے آ۔ ویسے نام تاں ایہناں دا پہلی واری سنیا۔ تسیں اس ایریے 'ਚ رہندے ہووو گے، تہانوں تاں پتا ہوؤ تہاڈے پنڈاں دا، ہے نا۔ پر اسیں پہلی وار آئے آں، اس کر کے سانوں بورڈ پڑھنا پیندا کسے وی پنڈ توں وی کیہڑا پنڈ آ، ہے نا، یا پچھنا پیندا۔ لوک ویہلے ہو کے بیٹھے آ نا ہن۔ ہاں، پہنچ وی گئے، لے چھوٹا جیہا پنڈ آ، لنگھ وی گئے۔ دیکھو، چار گھر سیگے، ایدھر وی گھر ہیگے ویسے۔ ایہہ نا آہ جیہڑا نا بنایا بنھ، ایہہ وی ایتھے کوئی دریا نہیں ہیگا۔ ایہہ بنھ کوئی جدوں لڑائیاں لڑوئیاں ہوئیاں نا پاکستان نال، تاں اودوں ایہہ سیفٹی لئی فوج نے بنایا۔ ایہہ ساری جیہڑا بنھ ایہدے وچ بنکر آ، میں تہانوں دکھاؤنا۔ پورے بنھ دے وچ فوجی مورچے لگائے سیگے۔ ایہہ بنھ آ سارے ساڈے پنڈاں دی ਰਾਈਟ ਸਾਈਡ ਤੇ جیہڑے پنڈ آ، اوہناں دی ਸੇਫਟੀ لئی ایہہ بنایا گیا سی۔ آہ دیکھو، مطلب ایہہ کئی کلومیٹر تک آ، سارے پنڈاں دی ਸੇਫਟੀ ਲਈ ایہہ ਬੰਨ੍ਹ سیگا۔ آہ کی لکھیا، بلیک پتھر وی لگے ایتھے۔ ایہہ تاں شاید ਆਰਮੀ ਉਰਮੀ لائے ہون گے۔ جے آپاں من لو بنھ دے اپر چڑھدے آں تاں ہو سکدا آپاں ਆਰਮੀ ਦੇ ਕੈਮਰੇ 'ਚ ਆਈਏ، ہے ਨਾ؟ وی اگلا فیر کہوگا ای بھائی ایہناں نوں کی لوڑ آ اپر چੜھ کے دیکھن دی، ہے ਨਾ؟ آہ دیکھو، ایہہ بنھ آپاں دیکھدے آہ دیکھو ਬੰਕਰ نویں بنے آ۔ ست سری ਅਕਾਲ بائی، آہ کیہڑا پنڈ آ جی؟
ਮਨਾਵਾਂ ਪਿੰਡ ਆ ਇਹ। ਠੀਕ ਹੈ, ਠੀਕ ਆ। ਆਪਾਂ ਤਾਂ ਸਿੱਧੇ ਜਾਣਾ ਨਾ। ਇਹ ਆ ਦੇਖੋ, ਇਹ ਦੇਖ ਲੈ, ਸਾਰਿਆਂ ਦੇ ਵਿੱਚ ਬੰਕਰ। ਇਹ ਮਤਲਬ ਸੇਫਟੀ ਲਈ ਬਣਾਇਆ ਗਿਆ ਇਹ ਬੰਨ੍ਹ। ਇਹ ਕੋਈ ਦਰਿਆ ਦਾ ਬੰਨ੍ਹ ਨਹੀਂਗਾ, ਇਹ ਸਾਰੇ ਪਿੰਡਾਂ ਦੀ ਸੇਫਟੀ ਲਈ। ਬਹੁਤ ਵਧੀਆ।
ਸਾਰਾ ਸਾਫ਼ ਕਰਨਾ ਹੁੰਦਾ ਨਾ ਪਾਣੀ ਵਾਲਾ।
ਅੱਛਾ, ਇੱਧਰ ਆ ਦੇਖੋ ਕਿੱਡਾ ਵੱਡਾ ਬੰਨ੍ਹ ਆ, ਹਨਾ। ਤੇ ਐਸ ਸਾਈਡ ਤੇ ਡਰੇਨ ਆ, ਐਸ ਸਾਈਡ ਤੇ ਪਾਣੀ ਆ। ਪਾਣੀ ਕਾਹਦੇ ਲਈ ਆ? ਜਿਹੜੀ ਗੱਲ ਆਪਾਂ ਪਹਿਲਾਂ ਕਰੀ ਆ, ਕਿਉਂਕਿ ਹਾਂ।
ਨਹਿਰ 'ਚ ਪੈਂਦਾ ਸਾਰਾ।
ਠੀਕ ਹੈ ਜੀ, ਇਹ ਮਤਲਬ ਇੱਕ ਹਿਸਾਬ ਦੀ ਸੇਫਟੀ ਆ, ਕਿਉਂਕਿ ਇਸ ਸਾਈਡ ਤੇ ਪਾਕਿਸਤਾਨ ਆ।
ਢੋਲਣ ਆ, ਆਹ ਠੱਠੀ ਆ, ਢੋਲਣ ਆ।
ਸੰਗਤਰਾ ਨਾ, ਸੰਗਤਰਾ ਇਹਨੂੰ ਕਿਹੜਾ ਰੋਡ ਜਾਊ?
ਸੰਗਤਰੇ ਉਹ ਪੁਲ ਜਿਹੜਾ ਉਹ ਕੱਚਾ ਜਿਹਾ ਢੱਕਿਆ ਹੋਇਆ, ਸਿੱਧਾ ਰੋਡ ਸੜਕ ਜਾਂਦੀ।
ਅੱਛਾ, ਉਹ ਪੁਲ ਜਾਊਗਾ ਉਹ ਉੱਥੇ। ਆਪਾਂ ਉਸੇ ਪਿੰਡ ਜਾਣਾ।
ਕਾਲੀਆ ਸੰਗਤਰੇ।
ਇਹ ਸਾਰੇ ਪਿੰਡ ਨਾ, ਇਹ ਪਿੰਡਾਂ ਤੋਂ ਅੱਗੇ ਤਾਂ ਪਾਕਿਸਤਾਨ ਆ ਐਸ ਸਾਈਡ ਤੋਂ ਇੱਧਰ।
ਆ। ਅੱਗੇ ਪਾਕਿਸਤਾਨ ਆ। ਆਹੋ, ਅਗਲੇ ਬੰਨੇ।
ਠੀਕ ਆ। ਕਿੰਨੀ ਕੁ ਦੂਰ ਹੈ ਇੱਥੋਂ?
ਪਾਕਿਸਤਾਨ? ਪਾਕਿਸਤਾਨ ਕਾਲੀਆ ਸੰਗਤਰਾ ਲੰਘ ਜੇ ਤੇ ਅੱਗੋਂ ਤਾਰ ਲੱਗੀ ਦਿਖਦੀ ਇੱਥੋਂ।
ਅੱਛਾ, ਤੁਹਾਡਾ ਕਿਹੜਾ ਪਿੰਡ?
ਸਾਡਾ ਪਿੰਡ ਆ ਕਲੰਜਰ।
ਕਲੰਜਰ।
ਲੰਘ ਕੇ ਆਓ ਗੁਰਦੁਆਰਾ।
ਠੀਕ ਹੈ, ਠੀਕ ਹੈ। ਬਾਪੂ ਜੀ ਨੇ ਦੱਸਿਆ ਸੀ ਤੁਸੀਂ ਗਲਤ ਰਸਤੇ ਆ ਗਏ, ਹੁਣ ਆਪਾਂ ਇੱਧਰ ਦੀ ਜਾਵਾਂਗੇ। ਆਹ ਸਾਈਡ ਤੇ ਦੇਖ, ਬੰਕਰ ਪੂਰੇ ਬਣੇ ਹੋਏ ਹਨਾ। ਤੇ ਇੱਧਰ ਕੋਈ ਆ ਪੁਲ ਨਹੀਂ ਬਣਿਆ, ਇਹ ਮਿੱਟੀ ਪਾ ਕੇ ਬਣਾਇਆ ਹਨਾ। ਇਹ ਜਿਹੜਾ ਡਰੇਨ ਦੇ ਉੱਤੇ ਆਪਾਂ ਇਹਨੂੰ ਪਾਰ ਕਰਾਂਗੇ, ਅੱਗੇ ਜਿਹੜੇ border ਦੇ ਪਿੰਡ ਆ ਉਹ ਸ਼ੁਰੂ ਹੋ ਜਾਣਗੇ। ਹਾਂ, ਹੁਣ ਆਹ ਬੰਨ੍ਹ ਪਾਰ ਕਰ ਲਿਆ ਨਾ, ਹੁਣ ਇੱਧਰ ਹਿਸਾਬ ਨਾਲ ਆਪਾਂ ਪਾਕਿਸਤਾਨ ਦੇ ਨਾਲ ਨਾਲ ਆ ਗਏ ਸਾਰੇ ਪਿੰਡਾਂ 'ਚ। ਇਸ ਸਾਈਡ ਤੇ ਵੀ ਪਿੰਡ ਆ ਸਾਰੇ। ਦੇਖੋ, ਪਰ ਸੜਕ ਇੱਥੇ ਤੱਕ ਬਿਲਕੁਲ ਵਧੀਆ ਆ ਇਹਨਾਂ ਪਿੰਡਾਂ 'ਚ। ਕਈ ਪਿੰਡ ਤਾਂ ਜਮਾਂ ਬਿਲਕੁਲ ਵਿਚਾਰਿਆਂ ਦਾ ਡਿਵੈਲਪਮੈਂਟ ਕੁਛ ਵੀ ਵਿਕਾਸ ਨਹੀਂ ਹੋਇਆ, ਪਰ ਕਈ ਪਿੰਡ ਵਧੀਆ। ਤੇ ਆਪਾਂ ਦੇਖਦੇ ਆ, ਆਹ ਕਿਹੜਾ ਪਿੰਡ ਆ ਗਿਆ, ਬੋਰਡ ਜਿਹਾ ਲੱਗਿਆ। ਦੂਹਲ ਕੋਨਾ, ਦੂਹਲ ਕੋਨਾ, ਦੂਹਲ ਕੋਨਾ ਕਹਿ ਸਕਦੇ ਆਪਾਂ, ਦੂਹਲ ਲਿਖਿਆ, ਦੂਹਲ, ਦੂਹਲ ਕੋਨਾ ਤੇ ਬਹੁਤ ਸਾਰੇ ਐਵੇਂ ਘਰ ਆ। ਆਹ ਦੇਖੋ, ਖੇਤਾਂ 'ਚ ਰਹਿੰਦੇ ਆ ਲੋਕ। ਹਾਂ। ਆਹ ਪਿੰਡ ਦੀ ਦੂਹਲ ਕੋਨਾ ਦੇ ਫਿਰਨੀ ਫਿਰਨੀ ਚੱਲਦੇ ਆ। ਬਾਜ਼ਾਰ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਕਿਹੋ ਜਿਹਾ। ਦੁਕਾਨਾਂ ਦੁਕੂਨਾਂ। ਫਿਰਨੀ ਫਿਰਨੀ ਚੱਲਦੇ ਆ, ਅੱਗੇ ਆਪਾਂ ਨੂੰ ਆਪੇ ਜਿਹੜੇ ਪਿੰਡ ਆਪਾਂ ਜਾਣਾ ਨਾ, ਉਹਦਾ ਰਸਤਾ ਆਪੇ ਆਪਾਂ ਨੂੰ ਪਤਾ ਲੱਗ ਜਾਊਗਾ ਜਾਂ ਕਿਸੇ ਨੂੰ ਪੁੱਛ ਲਵਾਂਗੇ। ਆਹ ਦੇਖੋ, ਬੱਸ ਅੱਡਾ, ਬੱਸ ਬੁੱਸ ਰੁਕਦੀ ਹੋਊਗੀ।
ਉਹ ਉੱਥੋਂ ਪੁੱਛ ਲਵਾਂਗੇ ਕਿਸੇ ਤੋਂ ਆਪਾਂ। ਠੀਕ ਹੈ। ਲੋਕ ਪੱਠੇ ਪੁੱਠੇ ਲਈ ਆਉਂਦੇ ਆ ਮੱਝਾਂ ਦੇ ਲਈ, ਸਾਗ ਸੂਗ ਘਰੋਂ ਨੂੰ ਜਨਾਨੀਆਂ ਲਈ ਆਉਂਦੀਆਂ। ਚਲੋ, ਪਿੰਡ ਖਤਮ ਇੱਥੋਂ, ਲਾਸਟ ਘਰ, ਉਸ ਘਰ, ਉਹ ਦੋ ਤਿੰਨ ਘਰ ਅੱਗੇ ਆ, ਬਸ ਇੱਥੋਂ ਪਿੰਡ ਖਤਮ ਹੋ ਗਿਆ। ਜਿਹੜੇ ਪਿੰਡ ਅੱਜ ਆਪਾਂ ਫਾਈਨਲੀ ਪਹੁੰਚਣਾ ਸੀ ਨਾ, ਉਹ ਇਹ ਪਿੰਡ ਆ। ਬਸ ਆਪਾਂ ਐਂਟਰ ਹੋਣ ਵਾਲੇ। ਇਹ ਪਿੰਡ ਪਤਾ ਕਿਹੜਾ? ਤੁਸੀਂ ਸਰਚ ਕਰਿਓ, ਸਕੱਤਰਾ ਪਿੰਡ ਆ, ਸਕੱਤਰਾ। ਸੱਸੇ ਟਿੱਪੀ, ਕੱਕਾ ਪੈਰ ਚ ਰਾਰਾ ਤੇ ਤੱਤਾ ਰਾਰੇ ਕੰਨਾ, ਸਕੱਤਰਾ। ਆ ਦੇਖੋ, ਸਰਕਾਰੀ ਹਾਈ ਸਮਾਰਟ ਸਕੂਲ ਕਾਲੀਆ ਸਕੱਤਰਾ। ਕਾਲੀਆ ਸਕੱਤਰਾ ਤਾਂ ਕਹਿੰਦੇ ਇਹਨੂੰ ਕਿਉਂਕਿ ਦੋ ਪਿੰਡ ਆ ਇਹਦੇ ਵਿੱਚ, ਇੱਕ ਕਾਲੀਆ ਪਿੰਡ ਅਲੱਗ ਆ, ਸਕੱਤਰਾ ਅਲੱਗ ਆ। ਆਹ ਬੱਸ ਅੱਡਾ, ਇਹ ਆ ਬੱਸ ਅੱਡਾ, ਦੇਖੋ ਪੇਂਟਿੰਗ ਬਣਾਈ ਆ ਨਾ ਇੱਥੇ। ਆਹ ਸਕੂਲ ਦਾ ਗੇਟ ਆ, ਐਲੀਮੈਂਟਰੀ ਸਕੂਲ ਆ ਨਾ, ਐਲੀਮੈਂਟਰੀ ਸਕੂਲ ਦਾ ਗੇਟ, ਛੋਟਾ ਜਿਹਾ ਗੇਟ ਲਾਇਆ ਹਨਾ। ਆਹ ਬੱਸ ਅੱਡਾ, ਇੱਥੇ ਉਹ ਦੇਖੋ ਸਵਾਰੀਆਂ ਬੈਠੀਆਂ। ਇਹ ਮੈਂ ਕਹਿੰਦਾ ਵੀ ਬਿਲਕੁਲ border ਦਾ ਪਿੰਡ ਆ। ਘਰ ਬਾਰ ਲੋਕਾਂ ਦੇ ਵਧੀਆ, ਖੇਤੀਬਾੜੀ ਵੀ ਵਧੀਆ ਹਨਾ। ਆਹ ਖੇਤ ਖੂਤ ਵੀ ਕਿੰਨੇ ਸੋਹਣੇ ਆ। punjab ਆ ਨਾ, ਠੀਕ ਆ ਬਾਈ, punjab ਦੇ ਲੋਕ ਆ ਇੱਥੇ ਵੀ। ਸਹੀ ਆ, ਸਹੀ ਆ, ਠੀਕ ਹੋ ਗਿਆ। ਇੱਥੇ ਦੋਸਤੋ punjabi ਜਿੱਥੇ ਵੀ ਰਹਿੰਦੇ ਆ ਨਾ, ਮੈਂ ਕਹਿੰਦਾ punjab ਦੀ ਮਿੱਟੀ ਦੀ ਮਹਿਕ ਆ ਨਾ, ਉਹਦਾ ਫਰਕ ਆ। ਹੁਣ ਆਪਾਂ ਇਹ ਪਿੰਡ ਦੀ ਫਿਰਨੀ ਆ ਬਹੁਤ ਵੱਡੀ ਹਨਾ, ਪਰ ਆਪਾਂ ਪਿੰਡ ਦੇ ਵਿੱਚ ਚੱਲਦੇ ਆ। ਪਿੰਡ ਦੇਖਦੇ ਆ। ਹਲਕਾ ਖੇਮਕਰਨ ਚ ਆਉਂਦਾ ਇਹ, ਜ਼ੋਨ ਖੇਮਕਰਨ ਚ ਆਉਂਦਾ। ਸਕੱਤਰਾ ਪਿੰਡ, ਕਾਲੀਆ ਸਕੱਤਰਾ ਦੋ ਪਿੰਡ ਆ। ਕਾਲੀਆ ਵੀ ਆਪਾਂ ਦੇਖਦੇ ਆਂ ਬਾਅਦ ਚ, ਪਹਿਲਾਂ ਸਕੱਤਰਾ ਦਿਖਾਉਂਦੇ ਆ। ਇਹ ਪਿੰਡ ਮਤਲਬ 1947 ਤੋਂ ਪਹਿਲਾਂ ਦੇ ਪਿੰਡ ਆ ਇਹ। ਪਰ ਉਸ ਟਾਈਮ ਤੇ ਕੁਝ ਪਿੰਡਾਂ, ਇਹਨਾਂ ਪਿੰਡਾਂ 'ਚ ਜ਼ਿਆਦਾ ਸ਼ਾਂਤੀ ਨਹੀਂ ਸੀ। ਅੱਜ ਇਹਨਾਂ ਪਿੰਡਾਂ ਦੀ ਸ਼ਾਂਤੀ ਹੈ, ਇਹਨਾਂ ਪਿੰਡਾਂ 'ਚ ਲੋਕ ਖੁਸ਼ ਖੁਆਰ ਰਹਿੰਦੇ ਆ। ਆਹ ਘਰ ਦੇਖੋ ਵਿਚਾਰੇ ਹਨਾ। ਤੇ ਫਿਰਨੀ ਫਿਰਨੀ ਆਪਾਂ ਜਾ ਰਹੇ ਹਾਂ ਤੇ ਫਿਰਨੀ ਹੈ ਤਾਂ ਆਹ ਤਾਂ ਕੱਚੀ ਆ ਗਈ ਯਾਰ ਗਲੀ।
ਇਹ ਕੱਚੀ ਆ ਗਲੀ। ਲੋਕਾਂ ਦੇ ਘਰ ਬਾਰ ਵੀ ਠੀਕ ਹੋਈ ਆ, ਵਧੀਆ। ਉਹ ਰੂੜੀ ਰੂੜੀ ਪਾਈ ਆ, ਪਰ ਗਾਹਾਂ ਨਹੀਂ ਕੁਛ। ਕੁਛ ਗਲੀਆਂ 'ਚ ਇੰਟਰਲੌਕ ਲੱਗਿਆ। ਆਹ ਗਲੀ ਕਿਉਂ ਐਵੇਂ ਦੀ ਆ? ਉਹ ਦੀ ਜਗ੍ਹਾ ਹੈ ਨਾ। ਸਤਿ ਸ਼੍ਰੀ ਅਕਾਲ ਜੀ। ਬਾਈ, border ਕਿੰਨੀ ਕੁ ਦੂਰ ਹੈ ਇੱਥੋਂ? ਅੱਛਾ, ਇਹ ਰਸਤਾ ਕਿਹੜਾ ਜਾਊਗਾ? ਹਾਂ, ਆਹ ਕੀ ਆ? ਇਹ ਤਾਂ ਸਿਵੇ ਆ। ਅੱਛਾ, ਨਹੀਂ, ਉਹ ਬਿਲਡਿੰਗ ਜੀ ਸਿਵਿਆਂ ਦੀ ਆ ਕਿ ਰੇਲਵੇ ਸਟੇਸ਼ਨ ਆ?
ਕਿਹੜੀ? ਨਹੀਂ, ਸੇਵਿਆਂ ਦੀ ਹੈ ਬਣੀ।
ਉਹ ਸਿਵਿਆਂ ਦੀ ਆ, ਠੀਕ। ਉਧਰ ਦੀ ਵੀ ਕੋਈ ਆਉਂਦਾ ਰਸਤਾ?
ਅਵੇ ਆ ਰਸਤਾ ਇਹ ਸੇਵਿਆਂ ਨਹੀਂ, ਇਹ ਚੱਲ ਜਾਏਗਾ।
ਠੀਕ, ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ ਹੈ। ਇੱਕ ਹਿਸਾਬ ਨਾਲ ਨਾ ਆਪਾਂ ਪਿੰਡ 'ਚ ਫਿਰਨੀ ਫਿਰਨੀ ਆ ਰਹੇ ਆਂ। ਇੱਕ ਮਿੰਟ, ਇੱਧਰ ਦੀ ਆਪਾਂ ਜਾਈਏ, ਫਿਰ ਆਪਾਂ ਚੱਲਦੇ ਆਂ border ਵਾਲੇ ਰੋਡ। ਆਹ border ਰੋਡ ਤੇ ਜਾਂਦਾ ਹੈ ਨਾ। ਲੋਕਾਂ ਦੇ ਜਿਹੜਾ ਨਾ ਇੱਕ ਕਹਿ ਸਕਦੇ ਆ ਸਬਰ ਇਹਨਾਂ ਲੋਕਾਂ 'ਚ, ਇਹ ਜਿਹੜੇ ਸਾਡੇ ਲੋਕ ਆ ਨਾ ਸਰਹੱਦੀ ਏਰੀਏ ਦੇ, ਇਹਨਾਂ ਲੋਕਾਂ 'ਚ ਸਬਰ ਸੰਤੋਖ ਵੀ ਜ਼ਿਆਦਾ ਹੁੰਦਾ, ਕਿਉਂਕਿ ਇੱਕ ਉਹ ਤੱਕ ਗਲੀ ਦੇਖ ਆਈਏ ਆਪਾਂ, ਕਿਉਂਕਿ ਇਹ ਵਿਚਾਰਿਆਂ ਨੂੰ ਕੋਈ ਓਨਾ ਉਹ ਨਹੀਂ ਹੈਗਾ। ਪਹਿਲਾਂ ਤਾਂ ਇੱਥੇ ਪੜ੍ਹਾਈਆਂ ਪੜੂਈਆਂ ਇੰਨੀਆਂ ਨਹੀਂ ਸੀਗੀਆਂ, ਹੁਣ ਸਰਕਾਰਾਂ ਚਲੋ ਆ ਗਈਆਂ ਵਧੀਆ, ਉਹਨਾਂ ਨੇ ਸਕੂਲ ਸਕਾਲ ਬਣਵਾਤੇ, ਕਿਉਂਕਿ ਦੂਰ ਛੋਟੇ ਬੱਚਿਆਂ ਨੂੰ ਪੜ੍ਹਨ ਜਾਣਾ ਬੜਾ ਔਖਾ ਹੁੰਦਾ ਸੀ। ਚਲੋ ਹੁਣ ਸਮਾਰਟ ਸਕੂਲ ਜਾਂ ਬਣ ਗਏ, ਜਾਂ ਪਹਿਲਾਂ ਵੀ ਸਕੂਲ ਥੋੜ੍ਹੀ ਐਜੂਕੇਸ਼ਨ ਆ ਗਈ ਜੀ। ਇੱਕ ਪਿੰਡ ਨਹੀਂ ਸਕੂਲ ਤਾਂ ਦੋ ਪਿੰਡ ਛੱਡ ਕੇ ਸਕੂਲ ਹੈਗਾ, ਮਤਲਬ ਛੋਟੇ ਬੱਚੇ ਜਿਹੜੇ ਆ ਹੁਣ ਸਕੂਲ ਪੜ੍ਹਦੇ ਆ ਹਰੇਕ ਦੇ। ਇੱਧਰ ਜਾਂਦੇ ਆ, ਰੋਡ ਵੀ ਘਰਾਂ ਤੋਂ ਬਾਹਰ ਉਹ ਗਾਂਹ border ਬੂਡਰ ਤੇ ਜਾ ਵੜਦਾ। ਇਹ ਦੋ ਪਿੰਡ ਆ ਇਕੱਠੇ, ਹਨਾ? ਦੋ ਪਿੰਡਾਂ ਦੀ ਆਹ ਸਾਰੀ ਆ, ਇੱਥੋਂ ਤੱਕ ਬਸ ਘਰ ਆ। ਆਹ ਦੋ ਪਿੰਡਾਂ ਦੇ ਇੱਥੋਂ ਅੱਗੇ ਖਤਮ ਹੋ ਜਾਂਦੇ, ਇੱਥੋਂ ਅੱਗੇ ਤਾਂ ਨਹੀਂ ਹੈਗੇ ਘਰ। ਆਹ ਦੂਸਰੇ ਪਿੰਡ ਦੀ, ਮਤਲਬ ਜੁੜਵੇਂ ਦੋ ਪਿੰਡ ਆ ਇਹ।
ਅੱਗੇ ਤਾਂ ਲੰਘਿਆ ਨਹੀਂ ਜਾਣਾ, ਅੱਗੇ ਤਾਂ ਟਰੱਕ ਖੜ੍ਹਾ। ਲੰਘਿਆ ਨਹੀਂ ਜਾਣਾ ਆਪਾਂ ਨੂੰ, ਪਿੱਛੇ ਮੁੜਨਾ ਪਊਗਾ। ਸਕੂਲ ਤਾਂ ਆਪਾਂ ਦੇਖ ਆਏ, ਹਨਾ? ਗੁਰਦੁਆਰਾ ਸਾਹਿਬ ਆ। ਇੱਧਰ ਸਾਰੇ ਲੋਕਾਂ ਦੇ ਘਰ ਆ। ਇੱਧਰ ਕਰਿਆਨਾ ਸਟੋਰ ਵੀ ਬਣਿਆ। ਐਂ ਤਾਂ ਦੁਕਾਨਾਂ ਦਕੂਨਾਂ ਹੈਗੀਆਂ, ਪਿੰਡ ਵੱਡਾ ਹੀ ਆ। ਸ਼ਾਂਤੀ ਆ ਨਾ, ਕੋਈ ਰੌਲਾ ਪੈਂਦਾ ਕਿਤੇ ਪਿੰਡ 'ਚ? ਕੁਛ ਨਹੀਂ ਪੈਂਦਾ, ਹਨਾ। ਕੋਈ ਵੱਡਾ ਬਾਜ਼ਾਰ, ਕੋਈ ਕੁਛ ਨਹੀਂ, ਹਨਾ, ਛੋਟੀਆਂ ਛੋਟੀਆਂ ਦੁਕਾਨਾਂ। ਚਲੋ, ਲੋੜ ਤਾਂ ਪੂਰੀ ਹੁੰਦੀ ਆ, ਮੇਨ ਤਾਂ ਬੰਦੇ ਦੀ ਲੋੜ ਹੀ ਹੁੰਦੀ ਆ, ਜ਼ਰੂਰਤ ਹੀ ਹੁੰਦੀ ਆ। ਹੁਣ ਜੇ ਬੰਦੇ ਦੀਆਂ ਖੁਆਇਸ਼ਾਂ ਤਾਂ ਸਾਰੀ ਜ਼ਿੰਦਗੀ 'ਚ ਨਹੀਂ ਪੂਰੀਆਂ ਹੁੰਦੀਆਂ, ਚਾਹੇ ਬੰਦੇ ਕੋਲ ਕੁਛ ਵੀ ਹੋਵੇ, ਪਰ ਲੋੜ ਜਿਹੜੀ ਪੂਰੀ ਹੋਣੀ, ਉਹ ਸਭ ਤੋਂ ਵੱਡੀ ਗੱਲ ਆ। ਇੱਧਰ ਬਾਪੂ ਜੀ ਖੜ੍ਹੇ ਆ, ਹਨਾ। ਇੱਧਰ ਦਿਖਾ ਦੇ ਮਾੜਾ ਜਿਹਾ। ਇੱਧਰ, ਇੱਧਰ, ਅੱਛਾ, ਅੱਛਾ। ਆਪਾਂ ਇੱਧਰ ਘਰ ਫਿਰ ਕੀ ਹੈ, ਘਰ ਆ ਪਿਛਲੀ ਸਾਈਡ ਤੇ ਵੀ, ਹਨਾ। ਆ ਫਿਰਨੀ ਵੀ ਛੋਟੀ ਆ, ਆਪਾਂ ਕਿਹੜੇ ਉਸੇ ਰਸਤੇ ਆ ਗਏ। ਹੁਣ ਇਹ ਵੀ ਰਸਤਾ ਖਰਾਬ ਹੀ ਆ, ਹਨਾ, ਕੱਚੀ ਹੋਈ ਆ ਇਹ ਗਲੀ, ਰਸਤਾ ਕੱਚਾ ਹੀ ਆ ਇਹ। ਸ਼ੁਕਰ ਕਰ ਜਿੱਧਰ ਉੱਧਰ ਆ ਗਏ। ਇੱਧਰ ਵੀ ਬਾਈ ਨੌਜਵਾਨ ਖੇਡੀ ਜਾਂਦੇ। ਉਹ ਕੋਆਪਰੇਟਿਵ ਸੁਸਾਇਟੀ ਹੈ ਨਾ ਉਹ।
ਕੀ ਘਰ ਵੀ ਆ। ਇਹ ਕਿਹੜੀ ਆ? ਭੁੱਲਰ ਕਲੀਨਿਕ ਆ, ਸੁਸਾਇਟੀ ਨਹੀਂ ਗੀ। ਪਿੰਡ ਸਕੱਤਰਾ ਦੇਖ ਲੈ, ਸਕੱਤਰਾ ਲਿਖਿਆ ਕੱਲਾ, ਕਾਲੀਆ ਨਹੀਂ ਲਿਖਿਆ ਨਾਲ ਇਹਦੇ। ਹੋਰ ਵੀਰੇ ਕੀ ਹਾਲ ਆ? ਤੇ ਆਪਾਂ ਫੇਰ ਉਸੇ ਗਲੀ ਚ ਆ ਗਏ। ਹਾਂ, ਕੱਚਾ ਘਰ ਲੈ, ਇਹ ਦੁਕਾਨ ਦਕੂਨ ਵੀ, ਇਹ ਘਰ ਚ ਰਹਿੰਦੇ ਆ ਕੋਈ। ਇਹਦਾ ਮੇਨ ਗੇਟ ਵੀ ਹੋਊਗਾ, ਹਨਾ? ਹਾਂ, ਵਿਚਾਰੇ ਆ ਦੇਖ ਲੋਕ, ਇੱਕ ਆਹ ਘਰ ਆ। ਅੱਗੇ ਤਾਂ ਚਲੋ, ਕਿਉਂਕਿ ਪਹਿਲਾਂ ਅੱਜ ਤੋਂ 15-20 ਸਾਲ ਪਹਿਲਾਂ ਤਾਂ ਸਾਰਿਆਂ ਦੇ ਮਤਲਬ 70% ਘਰ ਲੋਕ ਲਿੰਬ ਪੋਚ ਕੇ ਰੱਖਦੇ ਸੀਗੇ। ਆਹ ਕੱਚੀ ਕੰਧ ਹੈਗੀ ਆ ਨਾ। ਤੇ ਇਹ ਜਿਹੜਾ ਕਲਚਰ ਆ ਨਾ, ਇਹ ਇਹਨਾਂ ਪਿੰਡਾਂ 'ਚ ਹੀ ਆਪਾਂ ਦੇਖ ਸਕਦੇ ਆ। ਨਹੀਂ ਤਾਂ ਜਿਹੜੀ ਪਹਿਲਾਂ ਤੁਸੀਂ ਵੀਡੀਓ ਦੇਖੀ ਆ, ਉਹਦੇ 'ਚ ਪਿੰਡ ਕਿੰਨੇ, ਹਨਾ, ਕਿੰਨਾ ਵਿਕਾਸ ਹੋਇਆ ਪਿੰਡਾਂ ਦਾ। ਇਹਨੂੰ ਬਾਪੂ ਜੀ ਨੂੰ ਪੁੱਛ ਲੈਂਦੇ ਆ। ਆਹ ਗਲੀ ਤਾਂ ਇਹ ਵੀ ਕੱਚੀ ਜਾਂਦੀ ਆ border ਤੇ, ਹਨਾ। ਅੰਕਲ, border ਤੇ ਜਾਂਦਾ ਇਹ ਰਸਤਾ?
ਹਾਂਜੀ।
border ਤੇ।
ਇਹ ਅੱਗੇ ਜਾ ਕੇ ਨਾ ਬਾਹਰ ਬਾਹਰ ਤੇ ਫੇਰ ਜਾਊਗਾ border.
ਠੀਕ ਹੈ ਜੀ। ਓਕੇ।
ਆਹ ਜਿਹੜਾ ਲੱਗੀ ਨਾ ਅੱਗੇ ਫਿਰਨੀ ਦੇ।
ਹਾਂਜੀ, ਹਾਂਜੀ, ਹਾਂਜੀ।
ਇਹ ਥਾਣੀ ਜਾਊਗਾ।
ਠੀਕ ਹੈ ਜੀ।
ਫੇਰ ਅੱਗੋਂ ਪੁਲ ਆਏਗਾ ਤੇ ਪੁਲ ਫਿਰ।
ਠੀਕ ਹੈ ਜੀ, ਠੀਕ ਹੈ। ਆ ਦੇਖ, ਇੱਧਰ ਵੀ ਸਾਰੇ ਘਰ ਆ ਇਸ ਪਿੰਡ ਦੇ। ਸ਼ਾਇਦ ਕਿਤੇ ਇਹ ਪਿੰਡ ਨੂੰ, ਇੱਧਰ ਵੀ ਪੁਰਾਣੇ ਘਰ ਆ। ਆਜੋ ਭਾਈ, ਨਾਲ ਨਾਲ ਆਜੋ ਜਲਦੀ, ਇਹ ਉੱਥੇ ਪਹੁੰਚਣਾ ਆਪਾਂ। ਸ਼ਾਇਦ ਇਹ ਲੋਕ ਵੀ ਕਿ ਸੋਚਦੇ ਹੋਣੇ ਵੀ ਹੁਣ ਕਿੰਨੀ, ਹਨਾ, ਸ਼ਾਂਤੀ ਆ ਦੀ, ਬਾਪੂ ਹੁਣੀ ਬੈਠੇ। ਹਾਂ, ਕਿੰਨਾ ਸੋਹਣਾ, ਸੋਹਣਾ ਸੋਹਣਾ ਤਾਂ ਕਾਹਦਾ ਆਪਾਂ ਕਹਿ ਸਕਦੇ ਆਂ। ਆ ਦੇਖੋ, ਇਹ ਪਿੰਡ ਆ, ਇੱਧਰ ਦੀ ਸਿੱਧਾ ਰਸਤਾ ਜਾਊਗਾ ਉੱਪਰ। ਆਹ ਦੇਖੋ, ਇਹ ਪਿੰਡ ਆ ਸਕੱਤਰਾ border ਦਾ ਜਮਾਂ। ਜੋ ਤੁਸੀਂ ਸਰਚ ਕਰੋਗੇ ਨਾ ਗੂਗਲ ਤੇ, ਤਾਂ ਤੁਹਾਨੂੰ ਮਤਲਬ ਜਿਹੜੀ ਜ਼ੀਰੋ ਲਾਈਨ ਦੀ ਤਾਰ ਹੁੰਦੀ ਆ, border ਫੈਂਸਿੰਗ, ਉਹ ਇਸ ਪਿੰਡ ਦੇ ਬਿਲਕੁਲ ਜਮਾਂ ਵਿੱਚ ਦੀ ਜਿਹੜੀ ਆ ਉਹ ਦਿਖਾਈ ਦਊਗੀ। ਉਹ ਵੀ ਆਪਾਂ ਦੇਖਦੇ ਆਂ, ਬਣੇ ਰਹੋ, ਤੁਹਾਨੂੰ ਦਿਖਾਉਂਦੇ ਆਂ।
ਵੀ ਇਹ ਪਿੰਡਾਂ ਦਾ ਵਿਚਾਰੇ ਇਹ ਰਹਿਣ ਸਹਿਣ ਜਿਹੜਾ ਇਹ ਇਹੋ ਜਿਹਾ ਹੈਗਾ, ਸਹੂਲਤਾਂ ਘੱਟ ਹੁੰਦੀਆਂ, ਪਰ ਉਹੀ ਗੱਲ ਕਰਦੇ ਆ ਨਾ, ਬੰਦੇ ਦੀਆਂ ਲੋੜਾਂ ਤਾਂ ਚਲੋ ਪੂਰੀਆਂ ਹੁੰਦੀਆਂ। ਆਹ ਮੁਰਗੇ ਮੁਰਗੇ ਕੱਲੇ ਨੱਚੀ ਫਿਰਦੇ ਆ। ਆਪਾਂ ਇੱਥੋਂ ਮੁੜਾਂਗੇ ਜਾਂ ਅਗਲੀ ਸੜਕ? ਨਹੀਂ, ਇੱਥੋਂ ਮੁੜ ਜਾਈਏ। ਘਰ ਸੀਗਾ ਬਾਈਆਂ ਦਾ। ਮੰਜਾ ਲੱਗਿਆ, ਪਸ਼ੂ ਪਸ਼ੂ ਆਹ ਲਈ ਜਾਂਦੇ ਗੱਡੇ ਤੇ, ਆਹ ਰੇਹੜੀ ਲਈ ਜਾਂਦੇ ਬਾਈ। ਪੱਠੇ ਪੁੱਠੇ ਲੈਣ ਜਾਂਦੇ ਹੋਊਗੇ, ਹਨਾ। ਆਹ ਦੇਖ, ਇੱਥੇ ਵੀ ਘਰ ਸੀਗਾ, ਇੱਟਾਂ ਉੱਟਾਂ ਲੱਗੀਆਂ। ਵੀ ਇਹੋ ਜਿਹੇ ਮਤਲਬ ਬਹੁਤ ਸਾਰੇ ਲੋਕ ਬੇਘਰ ਹੋ ਗਏ ਹੋਊਗੇ। ਠੀਕ ਆ। ਉਹ ਕਾਲੀਆ ਸਕੱਤਰਾ, ਉਹ ਬੋਰਡ ਲੱਗਿਆ ਨਾ, ਇੱਥੇ ਗਰਾਊਂਡ ਬਣੀ ਆ। ਆਹ ਡਰੇਨ ਆ, ਦੂਸਰੀ ਡਰੇਨ, ਇੱਕ ਪਹਿਲਾਂ ਲੰਘ ਕੇ ਆਏ ਆਪਾਂ, ਇੱਕ ਆਹ ਡਰੇਨ। ਅੱਗੇ ਆਹ ਪਤਾ ਨਹੀਂ ਕੀ ਆ, ਸ਼ਾਇਦ ਇਹ ਗਰਾਊਂਡ ਹੋਊਗੀ ਜਾਂ ਆਪਾਂ ਜਾ ਕੇ ਦੇਖਦੇ ਆਂ। ਤੇ ਜਾਂ ਇੱਕ ਆਹ ਡਰੇਨ ਕਿੰਨੀ ਵੱਡੀ, ਉਹ ਇਹ ਤਾਂ ਦਰਿਆ ਹੀ ਆ, ਹੈਂ। ਹਰੀਕੇ ਨਹਿਰਾਂ ਨਹੀਂ ਜਿਹੜੀਆਂ, ਉਹ ਵੀ ਐਡੀ ਐਡੀਆਂ ਨਹਿਰਾਂ, ਜਿੰਨਾ ਹੈ ਤਾਂ ਨਾਲਾ ਹੀ ਆ, ਪਰ ਮਤਲਬ ਠੀਕ ਆ, ਪੁਲ ਪੁਲ ਬਣਿਆ ਹੈਗਾ। ਇੱਧਰ ਕੱਚਾ ਰਸਤਾ, ਇੱਧਰ ਪੱਕਾ, ਪੱਕਾ ਆ ਦੇਖ। ਇਹ ਕੀ ਆ? ਗਰਾਊਂਡ ਬਣਾਈ ਆ, ਇਹ ਪਿੰਡ ਨੇ ਬਣਾਈ ਹੋਊਗੀ। ਹਾਂ, ਠੀਕ ਆ ਜੀ, ਧੰਨਵਾਦ। ਹਾਂ, ਗਰਾਊਂਡ ਦੇਖੋ ਕਿੰਨੀ ਵਧੀਆ, ਕਿੰਨੀ ਵੱਡੀ ਗਰਾਊਂਡ ਆ। Very good. ਆ ਮੇਰੇ ਕਿੰਨੇ ਕਿੱਲਿਆਂ 'ਚ ਹੋਊਗੀ ਬੱਚਿਆਂ ਦੇ ਖੇਲਣ ਨੂੰ। ਇੱਧਰ ਲੱਗੇ ਆ, ਆ ਜਿਮ ਕਰਨ ਨੂੰ ਵੀ, ਐਕਸਰਸਾਈਜ਼ ਕਰਨ ਨੂੰ ਲੱਗੇ ਆ, ਮਸ਼ੀਨਾਂ ਵੀ ਲੱਗੀਆਂ। ਉਹ ਕਿੱਥੋਂ ਤੱਕ ਇੱਧਰ ਸਟੇਡੀਅਮ ਵੀ ਬਣਿਆ ਤੇ ਸਟੇਜ ਬਣੀ ਆ। ਵਧੀਆ ਗਰਾਊਂਡ, ਇੱਥੇ ਬੱਚੇ, ਇੱਥੇ ਕਬੱਡੀ ਆ, ਕਬੱਡੀ ਦੀ ਗਰਾਊਂਡ ਆ। ਇਹ ਦੇਖ ਲਾ, ਇਹਨਾਂ ਪਿੰਡਾਂ 'ਚ ਵੀ ਹੈਗਾ ਹਨਾ ਗਰਾਊਂਡ ਗਰੂੰਡ ਦਾ ਸਿਸਟਮ ਵਧੀਆ, ਕਿਉਂਕਿ ਦੋ ਪਿੰਡ ਰਲ ਕੇ ਇਹਨਾਂ ਨੇ ਹਮਲਾ ਮਾਰਿਆ।